ਹਾਂਜੀ ਨਾ ਆਪਣੇ ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ ਗੁਰਵਿੰਦਰ ਸਿੰਘ ਜੀ ਅੱਜ ਤੁਸੀਂ ਹਸਪੀਟਲ ਵਿੱਚ ਧਰਨਾ ਦੇ ਰਹੇ ਹੋ ਹਾਂਜੀ ਸਰ ਅਸੀਂ ਕਮਿਊਨਿਟੀ ਹੈਲਥ ਆਫੀਸਰ ਦੇ ਤੌਰ ਤੇ ਹੈਲਥ ਐਂਡ ਵੈਲਨੈਸ ਸੈਂਟਰ ਦੇ ਵਿੱਚ ਕੰਮ ਕਰ ਰਹੇ ਹਾਂ ਪੂਰੇ ਪੰਜਾਬ ਦੇ ਵਿੱਚ 2600 ਦੇ ਕਰੀਬ ਸੀਐਚਓ ਕੰਮ ਕਰ ਰਹੇ ਆ ਠੀਕ ਹੈ ਆ ਪਿਛਲੇ ਦਿਨ ਹੀ ਸਾਡਾ ਇੱਕ ਇਨਸੈਂਟਿਵ ਪਰਫਾਰਮਾ ਚੇਂਜ ਕੀਤਾ ਗਿਆ ਸੀਗਾ ਡਾਇਰੈਕਟਰ ਮੈਡਮ ਵੱਲੋਂ ਉਹਦੇ ਵਿਰੋਧ ਦੇ ਵਿੱਚ ਅਸੀਂ ਇਹ ਐਕਟੀਵਿਟੀ ਹੈ ਜੋ ਅੱਜ ਦੀ ਪਲਾਨ ਕੀਤੀ ਹੈ ਕਿਉਂਕਿ ਇਨਸੈਂਟਿਵ ਪਰਫਾਰਮੈਂਸ ਦੇ ਵਿੱਚ ਜੋ ਵੀ ਮਤਲਬ ਨਵੀਆਂ ਕੰਡੀਸ਼ਨਲ ਲਾਈਆਂ ਗਈਆਂ ਉਹਨੂੰ ਪੂਰਾ ਕਰਨ ਲਈ ਜੋ ਵੀ ਰਿਸੋਰਸਸ ਚਾਹੀਦੇ ਆ ਉਹ ਵਿਭਾਗ ਵੱਲੋਂ ਸਾਨੂੰ ਹਜੇ ਤੱਕ ਪ੍ਰੋਵਾਈਡ ਨਹੀਂ ਕਰਵਾਏ ਗਏ ਤੇ ਪਿਛਲੇ ਸਮਿਆਂ ਦੇ ਵਿੱਚ ਕਰੋਨਾ ਦਾ ਟਾਈਮ ਹੋਵੇ ਚਾਹੇ ਹੜ੍ਹਾਂ ਦਾ ਟਾਈਮ ਹੋਵੇ ਜਿਹੜੇ ਕਮਿਊਨਿਟੀ ਹੈਲਥ ਆਫੀਸਰ ਆ ਉਹਨਾਂ ਨੇ ਵੱਧ ਚੜ ਕੇ ਆਪ ਦਾ ਯੋਗਦਾਨ ਦਿੱਤਾ ਗਿਆ ਪਿਛਲੇ ਲੰਬੇ ਸਮੇਂ ਤੋਂ ਅਸੀਂ ਜੋ ਵੀ ਸਾਡੀਆਂ ਮੰਗਾ ਸੀਗੀਆਂ ਉਹਨੂੰ ਲੈ ਕੇ ਵਿਭਾਗ ਨੂੰ ਜਾਣੂ ਕਰਵਾਉਂਦੇ ਰਹੇ ਆ ਪਰ ਵਿਭਾਗ ਵੱਲੋਂ ਸਾਡੀਆਂ ਮੁਸ਼ਕਲਾਂ ਦਾ ਹੱਲ ਤਾਂ ਕੀ ਕਰਨਾ ਸਗੋਂ ਇੱਕ ਤਾਨਾਸ਼ਾਹੀ ਫਰਮਾਨ ਜਾਰੀ ਕੀਤਾ ਗਿਆ ਤੇ ਸਾਡਾ ਜਿਹੜਾ ਇਨਸੈਂਟਿਵ ਪਰਫਾਰਮਾ ਜਿੱਤੇ ਸਾਨੂੰ ਸਾਡੀ ਤਨਖਾਹ ਦਾ 40% ਹਿੱਸਾ ਟਿਕਿਆ ਹੁੰਦਾ ਉਹਦੇ ਵਿੱਚ ਬਦਲਾਵ ਕੀਤਾ ਗਿਆ ਉਹ ਸਾਰਾ ਕੰਮ ਜੋ ਵੀ ਹੈ ਉਹਨਾਂ ਨੇ ਆਨਲਾਈਨ ਤੌਰ ਤੇ ਕਰਨ ਲਈ ਕਿਹਾ ਗਿਆ ਪਰ ਆਨਲਾਈਨ ਕੰਮ ਕਰਨ ਨੂੰ ਲੈ ਕੇ ਜੋ ਵੀ ਸਾਨੂੰ ਇੰਟਰਨੈਟ ਦੀ ਸਹੂਲਤਾਂ ਜਾਂ ਜੋ ਹੋਰ ਵੀ ਰਿਸੋਰਸਸ ਚਾਹੀਦੇ ਆ ਉਹ ਹਜੇ ਵੀ ਵਿਭਾਗ ਵੱਲੋਂ ਸਾਨੂੰ ਨਹੀਂ ਮੁਹैया करवाई ਗਏ ਜਿਹੜੀ ਇਹ ਤੁਹਾਡੀ ਵਿਭਾਗ ਦੀ ਹੈ ਉਹ ਕੰਮ ਹੈ ਉਹ ਕਿੰਨੇ ਦਿਨ ਤੋਂ ਬੰਦ ਹੈ ਇਹ ਜੀ ਸਾਡਾ ਪਿਛਲੇ 16 ਤਰੀਕ ਤੋਂ ਅਸੀਂ ਇਹ ਸੰਘਰਸ਼ ਦੀ ਸ਼ੁਰੂਆਤ ਕੀਤੀ ਹੋਈ ਹੈ ਤੇ ਉਦੋਂ ਤੋਂ ਹੀ ਅਸੀਂ ਆਨਲਾਈਨ ਵੱਧ ਕਮਿਊਨਿਟੀ ਹੈਲਥ ਆਫਿਸਰ ਕੰਮ ਕਰ ਰਹੇ ਆ ਜੀ ਤੇ ਇੱਕ ਕਮਿਊਨਿਟੀ ਹੈਲਥ ਆਫਸਰ 5000 ਤੋਂ ਲੈ ਕੇ 10000 ਦੀ ਪੋਪੂਲੇਸ਼ਨ ਨੂੰ ਆਪਦੀਆਂ ਜੋ ਵੀ ਸੇਵਾਵਾਂ ਦਿੰਦਾ ਉਹਦੇ ਵਿੱਚ ਮਰੀਜ਼ ਨੂੰ ਓਪੀਡੀ ਸਰਵਿਸਸਸ ਤੋਂ ਲੈ ਕੇ ਜੋ ਆਪਣੀ ਗੈਰ ਸੰਚਾਰੀ ਬਿਮਾਰੀਆਂ ਹੋਣ ਜਾਂ ਗਰਭਵਤੀਆਂ ਦੀ ਜੋ ਵੀ ਆਪਣੀ ਕੇਅਰ ਹੁੰਦੀ ਹੈ ਇਹ ਸਾਰੀਆਂ ਸੇਵਾਵਾਂ ਅਸੀਂ ਆਪਦੇ ਸੈਂਟਰ ਤੇ ਪ੍ਰੋਵਾਈਡ ਕਰਵਾਉਂਦੇ ਹਾਂ ਪਰ ਇਹਨੂੰ ਇਹਨਾਂ ਨੂੰ ਪੂਰੇ ਕਰਨ ਲਈ ਜੋ ਵੀ ਸਾਨੂੰ ਸਾਧਨਾਂ ਦੀ ਲੋੜ ਹੈਗੀ ਉਹ ਵਿਭਾਗ ਵੱਲੋਂ ਸਾਨੂੰ ਨਹੀਂ ਮਤਲਬ ਮੁਹੱਈਆ ਕਰਵਾਈ ਜਾ ਰਿਹਾ ਸਗੋਂ ਸਾਡੇ ਤੇ ਦਿਨੋਂ-ਦਿਨ ਕੰਮ ਦਾ ਜੋ ਲੋਡ ਵਧਾਇਆ ਜਾ ਰਿਹਾ ਹੈ ਉਹ ਤੁਮਨ ਸਰਕਾਰ ਤੋਂ ਹੈਲਥ ਨੂੰ ਉੱਪਰ ਚੱਕਣਾ ਚਾਹੁੰਦੀ ਹੈ ਕੋਈ ਵੀ ਕਮੀ ਨਹੀਂ ਆਉਂਦੀਆਂ ਦੇ ਬਿਲਕੁਲ ਭਗਵਾਨ ਸਤਿਮਾਨ ਸਰਕਾਰ ਜੋ ਆਮ ਆਦਮੀ ਦੀ ਸਰਕਾਰ ਹੈ ਜੀ ਇਹਨਾਂ ਦਾ ਪਹਿਲਾ ਮੋਟਿਵ ਇਹੀ ਸੀਗਾ ਕਿ ਜੋ ਹੈਲਥ ਆ ਜਾਂ ਐਜੂਕੇਸ਼ਨ ਆ ਉਹਨੂੰ ਅਸੀਂ ਪ੍ਰੋਮੋਟ ਕਰਵਾਵਾਂਗੇ ਤੇ ਉਸੇ ਤਰਜ਼ ਦੇ ਵਿੱਚ ਆਮ ਆਦਮੀ ਕਲੀਨਿਕ ਇਹਨਾਂ ਨੇ ਖੋਲੇ ਗਏ ਸੀ ਸਾਡਾ ਕਿਸੇ ਨਾ ਕੋਈ ਸਰਕਾਰ ਨਾਲ ਕੋਈ ਕਿਸੇ ਤਰੀਕੇ ਦਾ ਬੈਰ ਵਿਰੋਧ ਨਹੀਂ ਹੈਗਾ ਸਾਡਾ ਜੋ ਵੀ ਮਤਲਬ ਅ ਅਸੀਂ ਸਾਡੀ ਮੰਗ ਹੈ ਉਹ ਵਿਭਾਗ ਤੋਂ ਹੈ ਕਿ ਜੋ ਸਾਡਾ ਕੰਮ ਦਾ ਲੋਡ ਲਗਾਤਾਰ ਸਾਡੇ ਤੇ ਵਧਦਾ ਜਾ ਰਿਹਾ ਹੈ ਉਹਨੂੰ ਘਟਾਇਆ ਜਾਵੇ ਤੇ ਜੋ ਸਾਡੀਆਂ ਮੰਗਾ ਜੋ ਜਾਇਜ਼ ਮੰਗਾ ਸਾਨੂੰ ਕੰਮ ਕਰਨ ਲਈ ਜੋ ਰਿਸੋਰਸਸ ਚਾਹੀਦੇ ਆ ਉਹ ਸਾਨੂੰ ਮੁਹੱਈਆ ਕਰਵਾਈ ਜਾਣ ਸਾਨੂੰ ਭਗਵੰਤ ਮਾਨ ਸਰਕਾਰ ਤੋਂ ਸਾਰੇ ਆਪਣੀ ਸਰਕਾਰ ਤੋਂ ਇਹੀ ਸਾਡੀ ਗੁਜਾਰਿਸ਼ ਆ ਕਿ ਆਪਣੇ ਸਾਡੀਆਂ ਜੋ ਵੀ ਮੰਗਾਂ ਹੈਗੀਆਂ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕਰਵਾਇਆ ਜਾਵੇ ਤਾਂ ਕਿ ਜੋ ਵੀ ਅਸੀਂ ਲੋਕਾਂ ਨੂੰ ਆਪਣੇ ਪਹਿਲਾਂ ਦੀ ਤਰ੍ਹਾਂ ਸਿਹਤ ਸਹੂਲਤਾ ਪ੍ਰਦਾਨ ਕਰ ਸਕੀ। ਹਾਂ ਜੀ ਕਿਨਾਂ ਆਪਣੀ ਰਾਜਪਾਲ ਕਰੋ ਜੀ ਰਾਜਪਾਲ ਜੀ ਅੱਜ ਜਿਹੜੀ ਹੜਤਾਲ ਦੇ ਰਹੇ ਹੋ ਸਿਵਲ ਹਸਪਤਾਲ ਦੇ ਵਿੱਚ ਕੀ ਮੰਗਾਂ ਨੇ ਤੁਹਾਡੀਆਂ ਤੇ ਕੀ ਕਰਨ ਚਾਹੁੰਦੇ ਹੋ? ਸਾਡਾ ਅੱਜ ਦੀ ਹੜਤਾਲ ਦਾ ਮੁੱਖ ਜਿਹੜਾ ਮੇਨ ਮਕਸਦ ਹੈ ਜੀ ਅਸੀਂ ਐਜ਼ ਅ ਕਮਿਊਨਿਟੀ ਹੈਲਥ ਆਫੀਸਰ ਕੰਮ ਕਰਦੇ ਹਾਂ ਪੈਰੀਫਰੀ ਤੇ ਜੀ ਉੱਥੇ ਅਸੀਂ OPD ਕਰਦੇ ਆਂ ਤੇ ਜਿਹਦੇ ਨਾਲ ਨਾਲ ਸਾਨੂੰ 15 ਟਾਰਗੇਟ ਦਿੱਤੇ ਹੋਏ ਆ 15 ਟਾਰਗੇਟ ਦੇ ਸਾਨੂੰ ਵੱਖਰੇ ਦਿਨ ਸੈਂਟੀ ਮਿਲਦੇ ਆ ਉਹ 15 ਟਾਰਗੇਟ ਅਸੀਂ ਜਿਹੜੇ ਕੰਪਲੀਟ ਕਰਨੇ ਹੁੰਦੇ ਆ ਉਹ ਸਾਨੂੰ ਬਹੁਤ ਹੀ ਮਤਲਬ ਕਿ ਸਾਡੇ ਕੰਮ ਤੋਂ ਇਲਾਵਾ ਸਾਨੂੰ ਹੋਰ ਜ਼ਿਆਦਾ ਕੰਮ ਦੇ ਕੇ ਸਾਨੂੰ 15 ਟਾਰਗੇਟ ਜਿਹੜੇ ਪੂਰੇ ਕਰਨ ਚ ਬੜੀ ਪ੍ਰੋਬਲਮ ਆਉਂਦੀ ਹੈ ਐਜ਼ ਅ ਸੀਐਚਓ ਸੀ ਕੰਮ ਕਰਦੇ ਉਹ ਕਰਦੇ ਹੋਏ ਅਸੀਂ ਹੋਰ ਵੀ ਪੈਰੀਫਰੀ ਤੇ ਜਿਹੜੇ ਸਾਨੂੰ ਵਾਧੂ ਦੇ ਚਾਰਜ ਦੇ ਦਿੰਦੇ ਆ ਉਹਦਾ ਕਰਕੇ ਸਾਡੇ ਜਿਹੜੇ ਇਨਸੈਂਟਿਵ ਆ ਜਾਂ ਸਾਡੇ ਟਾਰਗੇਟ ਉਹ ਸਾਡੇ ਤੋਂ ਕੰਪਲੀਟ ਨਹੀਂ ਹੁੰਦੇਗੇ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਜਿਹੜਾ ਸਾਨੂੰ ਕੰਮ ਜਿਸ ਤਰੀਕੇ ਨਾਲ ਸਾਨੂੰ ਐਜ਼ ਅ ਕਮਿਊਨਿਟੀ ਹੈਲਥ ਆਫੀਸਰ ਰੱਖਿਆ ਗਿਆ ਹੈ ਜਿਸ ਤਰੀਕੇ ਦੇ ਸਾਨੂੰ ਟਾਰਗੇਟ ਦਿੱਤੇ ਜਾਂਦੇ ਹਨ ਉਸੇ ਤਰ੍ਹਾਂ ਦਾ ਸਾਡੇ ਤੋਂ ਕੰਮ ਲਿਆ ਜਾਵੇ ਤਾਂ ਕਿ ਅਸੀਂ ਲੋਕਾਂ ਦੀਆਂ ਸੇਵਾ